ਇਹ ਤਿੰਨ ਸਵਾਲ ਹਰੇਕ ਬੁਟੀਕ ਕਸਟਮਰ ਪੁੱਛਦਾ। ਜੇ ਤੁਸੀਂ ਵੀ ਬੁਟੀਕ ਖੋਲ੍ਹਿਆ ਹੋਇਆ ਜਾਂ ਬੁਟੀਕ ਓਪਨ ਕਰਨ ਦਾ ਸੋਚਦੇ ਹੋ ਤਾਂ ਵੀਡੀਓ ਨੂੰ ਸੇਵ ਕਰ ਲਓ, ਕੋਈ ਵੀ ਪੁਆਇੰਟ ਮਿਸ ਨਾ ਹੋ ਜੇ। ਹੋਰ ਵੀਡੀਓ ਲਈ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨੰਬਰ 1, ਹਰੇਕ ਕਸਟਮਰ ਨੂੰ ਹੁੰਦਾ, ਕਹਿ ਦੂਗਾ ਕਿ ਥੋੜ੍ਹਾ ਜਿਹਾ ਜੀ ਰੇਟ ਘੱਟ ਕਰ ਦਿਓ, ਤੁਹਾਡਾ ਰੇਟ ਜ਼ਿਆਦਾ। ਸੋ ਉਦੋਂ ਕਸਟਮਰ ਨੂੰ ਜਦੋਂ ਇਦਾਂ ਦੇ ਸਵਾਲ ਪੁੱਛੇ ਜਾਂਦੇ ਕਸਟਮਰ ਵੱਲੋਂ, ਤਾਂ ਕਈ ਵਾਰੀ ਜਿਹੜੇ ਸੇਲਜ਼ਮੈਨ ਹੁੰਦੇ ਆ ਉਹ ਘਬਰਾ ਜਾਂਦੇ ਕਿ ਹੁਣ ਕੀ ਕਹੀਏ, ਹਨਾ। ਅਗਲਾ ਫਿਰ ਅਲੱਗ-ਅਲੱਗ ਜਵਾਬ ਦੇਣ ਲੱਗ ਪੈਂਦਾ, ਨਹੀਂ ਨਹੀਂ, ਸਾਡਾ ਤਾਂ ਰੇਟ ਠੀਕ ਆ ਜੀ, ਤੁਹਾਨੂੰ ਊਂ ਹੀ ਲੱਗਦਾ। ਸੋ ਕਸਟਮਰ ਨੂੰ ਹਮੇਸ਼ਾ ਬਹੁਤ ਹੀ ਵਧੀਆ ਢੰਗ ਨਾਲ ਪੋਲਾਈਟ ਵੇ ਦੇ ਵਿੱਚ ਆਨਸਰ ਦੇਣਾ ਜ਼ਰੂਰੀ ਆ। ਜਦੋਂ ਕਸਟਮਰ ਕਹਿੰਦਾ ਕਿ ਤੁਹਾਡਾ ਰੇਟ ਜ਼ਿਆਦਾ ਲੱਗ ਰਿਹਾ ਸਾਨੂੰ ਜਾਂ ਇਹ ਕੁਝ ਘੱਟ ਹੋ ਸਕਦਾ, ਤਾਂ ਤੁਸੀਂ ਕਹੋ ਕਿ ਵਾਕਈ ਤੁਹਾਨੂੰ ਲੱਗ ਸਕਦਾ ਕਿ ਰੇਟ ਜ਼ਿਆਦਾ ਤੁਸੀਂ ਮਹਿਸੂਸ ਕਰ ਰਹੇ ਹੋ, ਪਰ ਜਿਹੜੀ ਚੀਜ਼ ਵਧੀਆ ਬਣੀ ਹੋਈ ਹੈ, ਜਿਹਦੇ 'ਚ ਯੂਨੀਕਨੈਸ ਹੈ, ਹੈਂਡ ਵਰਕ ਦੀ ਚੀਜ਼ ਆ, ਕਿਉਂਕਿ ਕਾਰੀਗਰਾਂ ਦੀ ਲੇਬਰ ਜ਼ਿਆਦਾ, ਸੋ ਕਾਸਟ ਕਿਤੇ ਨਾ ਕਿਤੇ ਜ਼ਿਆਦਾ ਹੋ ਜਾਂਦਾ। ਅਸੀਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਪਰ ਤੁਸੀਂ ਯਕੀਨ ਮੰਨੋ, ਤੁਸੀਂ ਇਹ ਚੀਜ਼ ਜਦੋਂ ਇੱਕ ਵਾਰੀ ਵੀਅਰ ਕਰੋਗੇ ਤਾਂ ਤੁਸੀਂ ਆਪ ਹੀ ਡਿਫਰੈਂਸ ਦੇਖੋਗੇ। ਸੋ ਕਸਟਮਰ ਨੂੰ ਸਮਝਾਇਆ ਜਾ ਸਕਦਾ ਕਿ ਵੈਲਿਊ ਫੋਰ ਮਨੀ ਹੈਗੀ ਆ। ਹਾਂ, ਜੇ ਕਸਟਮਰ ਇੰਡੀਅਨ ਆਪਣੇ ਇਦਾਂ ਦੇ ਹੈਗੇ ਆ, ਜੇ ਉਹਨਾਂ ਨੂੰ ਵੈਲਿਊ ਫੋਰ ਮਨੀ ਲੱਗਦਾ ਤਾਂ ਉਹ ਕਦੇ ਵੀ ਤੁਹਾਡੇ ਨਾਲ ਬਹਿਸ ਨਹੀਂ ਕਰਨਗੇ। ਸੋ ਕਸਟਮਰ ਨਾਲ ਆਰਗੂ ਕਰਨ ਦੀ ਬਜਾਏ ਉਹਨਾਂ ਨੂੰ ਚੰਗੀ ਤਰ੍ਹਾਂ ਕਨਵਿੰਸ ਕਰੋ, ਸਮਝਾਓ ਕਿ ਤੁਹਾਡੀ ਚੀਜ਼ ਦਾ ਰੇਟ ਜ਼ਿਆਦਾ ਕਿਉਂ ਆ। ਇਹ ਨਹੀਂ ਕਿ ਆਪਾਂ ਇੱਕ ਟੋਕੀ ਕਹਿ ਦਈਏ ਕਿ ਨਹੀਂ ਨਹੀਂ, ਮੇਰਾ ਤਾਂ ਰੇਟ ਸਹੀ ਹੈ, ਤੁਹਾਨੂੰ ਜ਼ਿਆਦਾ ਲੱਗ ਰਿਹਾ। ਨੰਬਰ 2, ਕਾਫੀ ਕਸਟਮਰ ਇਹ ਵੀ ਕਹਿੰਦੇ ਕਿ ਜਿਹੜੇ ਸੂਟ ਆ ਕਿ ਇਹਦੇ 'ਚ ਸਟਿਚਿੰਗ ਚਾਰਜਿਸ ਜਿਹੜੇ ਇਨਕਲੂਡਡ ਹੋਣਗੇ ਜਾਂ ਨਹੀਂ, ਹਨਾ। ਤਾਂ ਤੁਸੀਂ ਉਹਨਾਂ ਨੂੰ ਸਮਝਾ ਸਕਦੇ ਹੋ ਕਿ ਨਹੀਂ, ਇਹ ਸੂਟ ਦੇ ਵਿੱਚ ਸਟਿਚਿੰਗ ਚਾਰਜਿਸ ਇਨਕਲੂਡਡ ਨਹੀਂ ਹੋਣਗੇ, ਸਟਿਚਿੰਗ ਐਕਸਟਰਾ ਹੋਊਗੀ, ਕਿਉਂਕਿ ਜਦੋਂ ਕੋਈ ਵੀ ਆਪਾਂ ਚੀਜ਼ ਬਣਾਉਣੇ ਆ, ਕਸਟਮਾਈਜ਼ ਕਰਦੇ ਆ, ਤਾਂ ਉਹਦੇ ਜਿਹੜੇ ਫਿਟਿੰਗ ਹੋ ਗਈ, ਉਹਦੀ ਸਟਿਚਿੰਗ ਹੋ ਗਈ, ਉਹ ਡਿਫਰੈਂਟ ਹੁੰਦੀ ਆ। ਸੋ ਇਹ ਨਹੀਂ ਕਿ ਅਗਲਾ ਕਵੇ ਕਿ ਯਾਰ ਮੈਨੂੰ ਤਾਂ ਵਿੱਚ ਹੀ ਕਰਕੇ ਦਿਓ। ਕਈ ਕਸਟਮਰ ਇਹ ਕਹਿੰਦੇ ਆ ਕਿ ਮੈਂ ਸੂਟ ਤਾਂ ਬਾਏ ਕਰ ਲੈਣਾ, ਮੈਨੂੰ ਸਟਿਚਿੰਗ ਫ੍ਰੀ ਕਰਕੇ ਦਿਓ। ਸੋ ਉੱਥੇ ਕੋਈ ਜ਼ਿਆਦਾ ਬਹਿਸ ਵੀ ਨਾ ਕਰੋ ਤੇ ਸਮਝਾ ਵੀ ਦਿਓ ਕਿ ਉਹਦੇ ਚਾਰਜਿਸ ਐਕਸਟਰਾ ਹੁੰਦੇ ਆ, ਕਿਉਂਕਿ ਜਿਹੜੇ ਟੇਲਰਸ ਆ ਉਹਨਾਂ ਦਾ ਖਰਚਾ ਵੀ ਅਲੱਗ ਤੋਂ ਆ। ਸੋ ਇੱਕ ਜਿਹੜਾ ਸੂਟ ਦਾ ਹੈਂਡ ਵਰਕ ਦਾ ਕੰਮ ਤੇ ਸਟਿਚਿੰਗ ਦਾ ਇਹ ਡਿਫਰੈਂਟ ਡਿਫਰੈਂਟ ਹੁੰਦਾ। ਸੋ ਕਸਟਮਰ ਨੂੰ ਈਜ਼ੀ ਵੇ ਦੇ ਵਿੱਚ ਸਮਝਾਇਆ ਜਾ ਸਕਦਾ। ਨੰਬਰ 3, ਕਾਫੀ ਕਹਿੰਦੇ ਆ ਕਿ ਜਿਹੜਾ ਇਹ ਡਿਜ਼ਾਈਨ ਹੈ ਤਾਂ ਕਿਤੋਂ ਹੋਰ ਵੀ ਮਿਲ ਜੂ। ਸੋ ਕਸਟਮਰ ਨੂੰ ਦੱਸੋ ਕਿ ਇਹ ਸਾਡਾ ਐਕਸਕਲੂਸਿਵ ਡਿਜ਼ਾਈਨ ਹੈ, ਕਿਤੋਂ ਹੋਰ ਨਹੀਂ ਮਿਲੂਗਾ, ਕਿਉਂਕਿ ਅਸੀਂ ਨਵਾਂ ਡਿਜ਼ਾਈਨ ਤਿਆਰ ਕੀਤਾ। ਸੋ ਜੇ ਤੁਸੀਂ ਇਹ ਚੀਜ਼ ਲੈਂਦੇ ਹੋ ਤਾਂ ਇਹ ਤੁਹਾਡਾ ਪਲੱਸ ਬੈਨੀਫਿਟ ਇਹ ਹੈ ਕਿ ਤੁਹਾਨੂੰ ਇਹ ਡਿਜ਼ਾਈਨ ਕਿਤੋਂ ਹੋਰ ਨਹੀਂ ਮਿਲੂਗਾ, ਆਪਣੇ ਕੋਲੇ ਹੀ ਰਹੂਗਾ ਇਹ ਡਿਜ਼ਾਈਨ। ਕਿਉਂਕਿ ਅੱਜ ਕੱਲ੍ਹ ਹਰ ਕਿਸੇ ਨੂੰ ਇਹ ਹੁੰਦਾ ਕਿ ਜਿਹੜੀ ਚੀਜ਼ ਮੇਰੇ ਪਾਈ ਆ ਉਹ ਕਿਸੇ ਹੋਰ ਦੇ ਨਾ ਪਾਈ ਹੋਵੇ। ਸੋ ਇਸੇ ਕਰਕੇ ਆਪਾਂ ਪਹਿਲਾਂ ਵੀਡੀਓਜ਼ 'ਚ ਵੀ ਅਕਸਰ ਹੀ ਗੱਲ ਕਰਦੇ ਰਹਿੰਦੇ ਆ ਕਿ ਜੋ ਤੁਸੀਂ ਸੂਟ ਬਣਾਉਣੇ ਆ ਉਹ ਯੂਨੀਕ ਹੋਣੇ ਚਾਹੀਦੇ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕਰੋ ਜਿਹੜੀ ਕਿਸੇ ਕੋਲੇ ਨਾ ਹੋਵੇ। ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਸਵਾਲ ਹੁੰਦੇ ਆ ਜਿਹੜੇ ਅਕਸਰ ਹੀ ਜਿਹੜੇ ਬੁਟੀਕ ਤੇ ਕਸਟਮਰ ਆਉਂਦੇ ਆ ਉਹ ਪੁੱਛਦੇ ਰਹਿੰਦੇ ਆ। ਜੋ ਆਪਾਂ ਕੋਰਸ ਬਣਾਇਆ Fanostyle ਬੂਟੀਕ ਮਾਸਟਰੀ ਕੋਰਸ, ਉਹਦੇ ਵਿੱਚ ਵੀ ਡਿਸਕਸ ਕੀਤੇ ਉਹਦੇ ਕਿਵੇਂ ਆਨਸਰ ਦੇਣੇ ਹੁੰਦੇ ਆ, ਕੀ ਕੀ ਗਲਤੀਆਂ ਅਵੋਇਡ ਕਰਨੀਆਂ ਹੁੰਦੀਆਂ, ਕਿੰਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ, ਉਹ ਆਪਾਂ ਸਭ ਕੁਝ ਸਮਝਾਇਆ ਹੋਇਆ। ਸੋ ਤੁਸੀਂ Fanostyle ਬੂਟੀਕ ਮਾਸਟਰੀ ਕੋਰਸ ਜੁਆਇਨ ਕਰ ਸਕਦੇ ਹੋ ਜੇ ਤੁਸੀਂ ਆਪਣਾ ਬੁਟੀਕ ਸਟਾਰਟ ਕਰਨਾ ਚਾਹੁੰਦੇ ਹੋ। ਆਪਾਂ ਉਹ 'ਚ ਦੱਸਿਆ ਹੋਇਆ ਕਿਵੇਂ ਤੁਸੀਂ ਆਪਣੇ ਘਰ ਤੋਂ ਬੁਟੀਕ ਸਟਾਰਟ ਕਰਕੇ ਇੱਕ ਟੌਪ ਲੈਵਲ ਦਾ ਬ੍ਰਾਂਡ ਬਣਾ ਸਕਦੇ ਹੋ। ਕੋਰਸ ਦਾ ਲਿੰਕ ਪ੍ਰੋਫਾਈਲ ਬਾਇਓ ਦਿੱਤਾ ਹੋਇਆ, ਬਾਕੀ ਸਕਰੀਨ ਤੇ WhatsApp number ਆ ਰਿਹਾ, ਤੁਸੀਂ ਇਹਦੇ ਤੇ ਵੀ ਆਪਣਾ ਨਾਮ, ਈਮੇਲ ਤੇ ਕੰਟੈਕਟ ਭੇਜ ਕੇ ਕੋਰਸ ਨੂੰ ਜੁਆਇਨ ਕਰ ਸਕਦੇ ਹੋ ਤੇ ਆਪਣੀ ਬੁਟੀਕ ਜਰਨੀ ਨੂੰ ਆਸਾਨ ਬਣਾ ਸਕਦੇ ਹੋ।